ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਰੂ ਗਰੀਬਨਵਾਜ ਥਿਤਿ ਗੌੜੀ ਮਹੱਲਾ ਪੰਜਵਾਂ ਸਲੋਕ ਏਕ ਓਂਕਾਰ ਸਤਗੁਰ ਪ੍ਰਸਾਦਿ ਜਲਥਲ ਮਈਰ ਪੂਰਿਆ ਸੁਆਮੀ ਸਿਰਜਨਹਾਰ ਅਨਿਕ ਪਾਤ ਹੋਏ ਪਸਰਿਆ ਨਾਨਕ ਇਕੰਕਾਰ ਪੌੜੀ ਇਕ ਮੋ ਇਕੰਕਾਰ ਪ੍ਰਭ ਕਰੋ ਬੰਦਨਾ ਧਿਆਈ ਗੁਣ ਗੋਬਿੰਦ ਗੋਪਾਲ ਪ੍ਰਭ ਸਰਣਾ ਪਰੋ ਹਰਿ ਰਾਈ ਤਾਂ ਕੀ ਆਸ ਖੁਲਿਆਣ ਸੁਖ ਜਾਂ ਤੇ ਸਭ ਕਸ਼ ਹੋਈ ਚਾਰ ਕੁੰਟ ਦੈਦਸ ਬ੍ਰਹਮਿਉ ਤਿਸ ਬਿਨ ਅਵਰਨਾ ਕੋਈ ਬੇਦ ਪ੍ਰਾਨ ਸਿੰਮ੍ਰਤ ਸੁਨੀ ਬਹੁ ਵਿਦ ਕਰੋ ਵਿਚਾਰ ਪਤਤ ਉਧਾਰਨ ਪੈ ਹਰਨ ਸੁਖ ਸਾਗਰ ਨਰੰਕਾਰ ਦਾਤਾ ਭਗਤਾ ਦੇਨਹਾਰ ਦਿਸ ਬਿਨ ਅਵਰ ਨਾ ਜਾਈ ਜੋ ਚਾਹੇ ਸੋਈ ਮਿਲੇ ਨਾਨਕ ਹਰ ਗੁਣ ਗਾਈ ਗੋਬਿੰਦ ਜਸ ਗਾਈਐ ਹਰ ਨੀਤ ਮਿਲ ਭਜੀਐ ਸਾਧ ਸੰਗ ਮੇਰੇ ਮੀਤ ਰਹਾਓ ਸਲੋਕ ਕਰੋ ਬੰਦਨਾ ਅਨਕ ਵਾਰ ਸਰਨੇ ਪਰ ਹਰ ਰਾਈ ਧਰਮ ਕੱਟਿਏ ਨਾਨਕ ਸਾਧ ਸੰਗ ਦੁਤਿਆ ਭਾਉ ਮਿਟਾਈ ਪੌੜੀ ਦੁਤਿਆ ਦੁਰਮਤ ਦੂਰ ਕਰਨ ਗੁਰ ਸੇਵਾ ਕਰਨੀ ਹਿਤ RAM ਰਤਨ ਮਨ ਤਨ ਬਸੈ ਤਜ ਕਾਮ ਕ੍ਰੋਧ ਲੋਭ ਮੀਤ ਮਰਨ ਮਿਤੇ ਜੀਵਨ ਮਿਲੇ ਬਿਨ ਸੇ ਸਗਲ ਕਲੇਸ਼ ਆਪਤ ਜੋ ਗੋਬਿੰਦ ਪਜੋ ਪਾਓ ਭਗਤ ਪਰਵੇਸ ਲਾਭ ਮਿਲੇ ਤੋ ਟਾਹਿਰੈ ਹਰਦਰਗੀ ਪਤਵੰਤ ਰਾਮ ਨਾਮ ਤਨ ਸੰਚਵੈ ਸਾਚ ਸਹਾ ਭਗਵੰਤ ਉਠਤ ਬੈਠਤ ਹਰਿ ਭਜੂ ਸਾਧੂ ਸੰਗ ਪਰੀਤ ਨਾਨਕ ਦੁਰਮਤ ਛਟ ਗਈ ਪਾਰ ਬ੍ਰਹਮ ਬਸੇ ਚੀਤ ਸਲੋਕ ਤੀਨ ਬਿਆ ਪੈ ਜਗਤ ਕੋ ਤੁਰਿਆ ਪਾਵੇ ਕੋਈ ਨਾਨਕ ਸੰਤ ਨਿਰਮਲ ਪੈ ਜਿਨ ਮਨ ਵਸਿਆ ਸੋਈ ਪੌੜੀ ਤ੍ਰਿਤਿਆ ਤ੍ਰੈ ਗੁਣ ਵਿਖੇ ਫਲ ਕਬ ਉਤਮ ਕਬ ਨੀਚ ਨਰਕ ਸੁਰਗ ਪਰਮਤੋਂ ਕਣੋ ਸਦਾ ਸੰਗਾਰੈ ਮੀਚ ਹਰ ਖਸੋਗ ਸਹਿ ਸਾ ਸੰਸਾਰ ਹਉ ਹਉ ਕਰ ਤੇ ਬਿਹਾਈ ਜਨ ਕੀ ਐ ਤੇ ਸੇ ਨ ਜਾਣਨੀ ਚਤ ਵੈ ਅਨ ਕੋ ਪਾਈ ਆਦ ਬਿਆਦ ਪਾਦ ਰਸ ਕਬ ਹੂ ਨਾ ਟੂਟੈ ਤਾਪ ਪਾਰ ਬ੍ਰਹਮ ਪੂਰਨ ਧਨੀ ਮੈਂ ਬੁੱਝੇ ਪਰਤਾਪ ਮੋ ਪਰਮ ਬੂੰਡਤ ਘਣੋ ਮਹਾਂ ਨਰਕ ਮੈਂ ਵਾਸਿ ਕਰ ਕੇ ਕਿਰਪਾ ਪ੍ਰਭ ਰਾਖ ਲਿਓ ਨਾਨਕ ਤੇਰੀ ਆਸ ਸਸ ਲੋਕ ਚਤਰ ਸਿਆਨਾ ਸੋ ਕੜ ਸੋਈ ਜਨ ਤਜਿਆ અપਮਾਨ ਚਾਰ ਪਦਾਰਥ ਤੇ ਅਸ਼ਟ ਸਿੱਧ ਭਜ ਨਾਨਕ ਹਰ ਨਾਮ ਪਉੜੀ ਚਤਰਛਾਰੇ ਬੇਦ ਸੁਣ ਸੋਦੇਉ ਤਤ ਵਿਚਾਰ ਸਰਬਖੇਮ ਕਲਿਆਣ ਨਿਧ ਰਾਮ ਨਾਮ ਜਪ ਸਾਰ ਨਰਕ ਨਵਾਰੇ ਦੁਖ ਹਰੈ ਟੂਟੈ ਅਨਕ ਕਲਿਸਾ ਮੀ ਚੁਟੈ ਜਮਤੇ ਛੁਟੈ ਹਰ ਕੇ ਰਤਨ ਪਰਵੇਸ ਪਉ ਬਿਨ ਸੇ ਅੰਬਰਤ ਰਸੈ ਰੰਗ ਰਤੇਂਦਰੰਕਾਰ ਦੁਖ ਦਰਦਰ ਅਪਵਿੱਤਰਤਾ ਨਾਸੀ ਨਾਮ ਹਾਧਾਰ ਸੁਰ ਨਾਰ ਮਨ ਜਨ ਖੋਜਤੀ ਸੁਖ ਸਾਗਰ ਗੋਪਾਲ ਮਨ ਨਿਰਮਲ ਮੁਖ ਉਜਲਾ ਹੋਈ ਨਾਨਕ ਸਾਦਰਵਾਲ ਸ਼ਲੋਕ ਪੰਜ ਬਕਾਰ ਮਨ ਮੈਂ ਬਸੈ ਰਾਤੀ ਮਾਇਆ ਸੰਗ ਸਾਧ ਸੰਗ ਹੋਈ ਨਿਰਮਲਾ ਨਾਨਕ ਪ੍ਰਭ ਕੈ ਰੰਗ ਪੌੜੀ ਪੰਚਮ ਪੰਚ ਪਰਦਾਨਤੀ ਜੇ ਜਾਨਿਓ ਪਰਪੰਚ ਕੁਸਮ ਬਾਸ ਬਉ ਰੰਗ ਕਨੋ ਸਭ ਮਿੱਥਿਆ ਬਲ ਬੰਚ ਨਹਿ ਜਾਪੇ ਨਹਿ ਬੂਜੀਐ ਨਹਿ ਕਸ਼ ਕਰਤ ਵਿਚਾਰ ਸਵਾਦ ਮੋ ਰਸ 베ਦੇਉ ਅਗਿਆਨ ਰਤਿਉ ਸੰਸਾਰ ਜਨਮ ਮਰਨ ਬਉ ਜੋਨ ਭਰਮਨ മ വനകാര സിമരോ മനാരഗത ഭഗവാന സാ ലിപത ബിരല പൈ ോ നത്തിച്ചലോക ਖਰ ਸਾਸਤਰ ਯੂ ਚੋ ਕਹੈ ਅੰਤ ਨ ਪਾਰਵਾਰ ਭਗਤ ਸੋਈ ਗੁਣ ਗਾਵਤੀ ਨਾਨਕ ਪ੍ਰਭ ਕੇ ਦਵਾਰ ਪੌੜੀ ਖਸ਼ਟਮ ਖਰਸਮ ਸਾਸਤਰ ਕਹੈ ਖਸ਼ਟਮ ਖਟ ਸਾਸਤਰ ਕਹੈ ਸਿਮਰਤ ਕਥੈ ਅਨੇਕ ਉਤਮੇ ਉਚੋਂ ਪਾਰ ਬ੍ਰਹਮ ਗਣ ਅੰਤ ਨ ਜਾਣੇ ਸੇਖ ਨਾਰਦ ਮਨ ਜਨ ਸੁਖ ਬਿਆਸ ਜਸ ਗਾਵਤ ਗੋਬਿੰਦ ਰਸ ਗੀਦੇ ਹਰਿ ਸਿਉ ਬਿਦੈ ਭਗਤ ਰਤੀ ਭਗਵੰਤਾ ਮੋਮਾਨ ਪਰਮ ਬਿਨਸਿਉ ਪਾਈ ਸਰਨ ਦਿਆਲ ਚਰਨ ਕੰਬਲ ਮਨ ਤਨ 바ਸੀ ਦਰਸ਼ਨ ਦੇਖਣ ਹਾਲ ਲਾਭ ਮਿਲੇ ਤੋ ਟਾਂਹੀ ਰੈ ਸਾਧ ਸੰਗ ਲਵਲਾਈ ਖਾਟ ਖਜਾਨਾ ਗੁਣ ਨਿਧਾਰੀ ਨਾਨਕ ਨਾਮ ਧਿਆਇ ਸਲੋਕ ਸੰਤ ਮੰਡਲ ਹਰ ਜਸ ਕਥੀ ਬੋਲੇ ਸਤ ਸੁਭਾਈ ਨਾਨਕ ਮਨ ਸੰਤੋਖੀ ਐ ਏਕ ਸਿ ਸਿਉ ਲਵਲਾਈ ਪੌੜੀ ਸਭ ਤਮ ਸੰਚੋ ਨਾਮ ਧੰਨ ਟੂਟ ਨਾ ਜਾਏ ਪੰਡਾਰ ਸੰਤ ਸੰਗਤ ਮੈਂ ਪਾਈ ਐ ਅੰਤ ਨ ਪਾਰਾ ਵਾਰ ਆਪ ਤਜੋ ਗੋਬਿੰਦ ਭਜੋ ਸਰਨ ਪਰ ਹਰਿ ਰਾਈ ਦੋ ਕਹ ਰੇ ਪਵ ਜਲ ਤਰੈ ਮਨ ਚੰਦਿਆ ਫਲ ਪਾਈ ਆਠ ਪੈਰ ਮਨਹਰ ਜਪੈ ਸਭਲ ਜਨਮ ਪਰਵਾਨ ਅੰਤਰ ਬਾਾਰ ਸਦਾ ਸੰਗ ਕਰਨ ਹਾਰ ਪਛਾਨ ਸੋ ਸਾਜਨ ਸੋ ਸਖਾ ਮੀਤ ਜੋ ਹਰ ਕੀ ਮਤ ਦੀ ਨਾਨਕ ਤਸ ਬਲਹਾਰਨੈ ਹਰ ਹਰ ਨਾਮ ਜਪੇ ਸਲੋਕ ਹਾਠ ਪੈਰ ਗੁਣ ਗਾਈਐ ਤਜਿਐ ਅਵਰ ਜੰਜਾਨ ਜਮ ਕੰਕਰ ਜੋ ਨਾ ਸਕਾਈ ਨਾਨਕ ਪ੍ਰਭੂ ਦਿਆਲ ਪਾਉੜੀ ਅਸਮੀ ਅਸ਼ਟ ਸਦ ਨਮਨਦ ਸਗਲ ਪਦਾਰਥ ਪੂਰਨ ਬੁੱਧ ਕਮਲ ਪ੍ਰਕਾਸ਼ ਸਦਾ ਆਨੰਦ ਨਿਰਮਲ ਰੀਤ ਨਰੋ ਤਰਮੰਤ ਸਗਲ ਧਰਮ ਪਵਿੱਤਰ ਇਸ਼ਨਾਨ ਸਭ ਮੈਂ ਊਚ ਬਸੇਖ ਗਿਆਨ ਹਰ ਹਰ ਭਜਨ ਪੂਰੀ ਗੁਰ ਸੰਗ ਜਪ ਤਰੀਏ ਨਾਨਕ ਨਾਮ ਹਰ ਰੰਗ ਸਲੋਕ ਨਾਰਾਇਣ ਨੈ ਸਿੰਬਰਿਓ ਮੋਯੋ ਸਵਾਦ ਬਿਕਾਰ ਨਾਨਕ ਨਾਮ ਬਿਸਾਰੀਐ ਨਰਕ ਸੁਰਗ ਅਵਤਾਰ ਪੌੜੀ ਨੌਵੀਂ ਨਮੈ ਸ਼ਦਰ ਅਪਬੀਤ ਹਰ ਨਾਮ ਨਾ ਜਾਪੈ ਕਰਤ ਬੇਪਰੀਤ ਤਰ ਤਰਿਆਰ ਮੈਂ ਬਕੈ ਸਾਜਨਿੰਦ ਕਰ ਨਾ ਸੁਨੀ ਹਰ ਜਸ ਬਿੰਦ ਹਿਰੇ ਪਰ ਦਰਬ ਉਧਰ ਕੈ ਤਾਈ ਅਗਨ ਨਾਨੇ ਵਰੈ ਤ੍ਰਿਸ਼ਨਾ ਨਾ ਬੁਝਾਈ ਹਰ ਸਿਵਾ ਬਿਨੇ ਫਲ ਲਾਗੇ ਨਾਨਕ ਪ੍ਰਭ ਬਿਸਰਤ ਮਰ ਜਮੈਂ ਅਭਾਗੀ ਸਲੋਕ ਦਸ ਦਿਸ ਖੋਜਤ ਮੈਂ ਫੇਰਿਉ ਜਤ ਦੇਖੋ ਤਤ ਸੋਈ ਮਨ ਬਸ ਆਵੇ ਨਾਨਕਾ ਜੀ ਪੂਰਨ ਕਿਰਪਾ ਹੋਈ ਪੌੜੀ ਦਸਵੀਂ ਦਸ ਦੁਆਰ ਬਸ ਕੀਨੀ ਮਨ ਸੰਤੋਖ ਨਾਮ ਜਪ ਲੀਨੀ ਕਰਨੀ ਸੁਨੀਐ ਜਸ ਗੋਪਾਲ ਨੈ ਨਿਪੇਖਤ ਸਾਦ ਦਿਆਲ हरस ना गुण गावै बेअंत मन में चित्त वै पूर्ण भगवंत हस्त चरण संत टैल कमाई है नानके संजम प्रभु कृपा पाई है श्लोक एको एक बखानी है बिरला जाने स्वाद गुण गोविंद न जानी है ਨਾਨਕ ਸਭ ਬਿਸਮਾਦ ਪੌੜੀ ਇਕਾਦਸ ਨਿਕਟ ਪੀਖੋ ਹਰਿ ਰਾਮ ਇੰਦਰੀ ਬਸ ਕਰ ਸੁਨੋ ਹਰ ਨਾਮ ਮਨ ਸੰਤੋਖ ਸਰਬ ਜੀ ਦਇਆ ਇਨ ਵਿਦ ਬਰਤ ਸਪੂਰਨ ਭਇਆ ਤਾਵਤ ਮਨ ਰੱਖੈ ਇਕਠਾਈ ਮਨ ਤਨ ਸੁਧ ਜਪਤ ਹਰ ਨਾਈ ਸਭ ਮੈਂ ਪੂਰ ਰਹਿ ਪਾਰ ਬ੍ਰਹਮ ਨਾਨਕ ਹਰ ਕੀਰਤਨ ਕਰ ਅਟਾਲੇ ਧਰਮ ਸਲੋਕ ਦੁਰਮਤ ਹਰੀ ਸੇਵਾ ਕਰੀ ਭੇਟ ਸਾਧ ਕ੍ਰਿਪਾ ਹਾਲ ਨਾਨਕ ਪ੍ਰਭ ਸੋ ਮਿਲ ਰਹਿ ਬਿਨ ਸੀ ਸਗਰ ਜੰਜਾਲ ਪੌੜੀ ਦੁਆ ਦਸੀ ਦਾਨ ਨਾਮ ਇਸ਼ਨਾਨ ਹਰ ਕੀ ਭਗਤ ਕਰੋ ਤਜ ਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਮਨ ਤ੍ਰਿਪਤਾ ਉਸੇ ਕੀਰਤਨ ਬਰਬਰੰਗ ਕੋਮਲ ਬਾਣੀ ਸਭ ਕੋ ਸੰਤੋਖੈ ਪੰਚ ਪੂ ਆਤਮਾ ਹਰ ਨਾਮ ਰਸ ਪੋਖੈ ਗੁਰ ਪੂਰੀ ਤੇ ਨਿਚੋਂ ਪਾਈਐ ਨਾਨਕ ਰਾਮ ਰਮਤ ਫਿਰ ਜੋਣ ਨਾ ਆਈਐ ਸਲੋਕ ਤੀਨ ਗੁਨਾ ਮੈਂ ਵਿਆਪਿਆ ਪੂਰਨ ਹੋਤ ਨ ਕਾਮ ਪਤਤ ਉਦਾਰਨ ਮਨ ਬਸੈ ਨਾਨਕ ਛੁਟੈ ਨਾਮ ਪੌੜੀ ਤ੍ਰਿਉਦ ਸੀ ਤੀਨ ਤਾਪ ਸੰਸਾਰ ਆਵਤ ਜਾਤ ਨਰਕ ਅਵਤਾਰ ਹਾਰੇ ਹਾਰੇ ਭਜਨ ਨਾ ਮਨ ਮੈਂ ਆਇਓ ਸੁਗ ਸਾਗਰ ਪ੍ਰਭ ਨਿਮਖ ਨਗਾਇਓ ਹਰ ਕਸੋਗ ਕਾ ਦੇ ਕਰ ਬਾਦੀਓ ਦੀਰ ਅਗ ਰੁਗ ਮਾਇਆ ਸਾਧਿਓ ਦਿਨੇ ਬਕਾਰ ਕਰਤ ਸ਼ਰਮ ਪਾਇਓ ਨੈ ਨੀਂਦ ਸੁਪਨ ਬਰੜਾਇਓ ਹਰ ਬਿਸਰਤ ਹੋਵਤ ਹੀ ਹਾਲ ਸਰਨ ਨਾਨਕ ਪ੍ਰਭ ਪੁਰਖ ਦਿਆਲ ਸਲੋਕ ਚਾਰ ਕੁੰਟ ਚੌਦੇ ਪਵਨ ਸਗਲ ਵਿਆਪਤ ਰਾਮ ਨਾਨਕ ਓਨ ਨ ਦੇਖੀਐ ਪੂਰਨ ਤੰਕੇ ਕਾਮ ਪੌੜੀ ਚੌਦ ਚਾਰ ਕੁੰਟ ਪ੍ਰਭ ਆਪ ਸਗਲ ਪਵਨ ਪੂਰਨ ਬਰਤਾਪ ਦਸੇ ਵਿਸਾਰ ਵਿਆ ਪ੍ਰਬੇਕ ਤਰਨ ਆਕਾਸ ਸਭ ਮੈਂ ਪ੍ਰਭ ਦੇਖ ਜਲ ਥਲ ਬਨ ਪਰਬਤ ਪਤਾਨ ਪਰਮੇਸ਼ਵਰ ਤੈਂ ਬਸੇ ਦਿਆਲ ਸੂਖਮ ਅਸਤੂਲ ਸਗਲ ਪਗਵਾਨ ਨਾਨਕ ਗੁਰਮਖ ਬ੍ਰਹਮ ਪਛਾਨ ਸਲੋਕ ਆਤਮ ਜੀਤਾ ਗੁਰਮਤੀ ਗਨ ਗਾਏ ਗੋਬਿੰਦ ਸੰਤ ਪ੍ਰਸਾਦੀ ਪੈ ਮਟੈ ਨਾਨਕ ਬਿਨਸੀ ਚੰਦ ਪੌੜੀ ਅਮਾਵਸ ਆਤਮ ਸੁਖੀ ਪੈ ਸੰਤੋਖ ਦਿਆ ਗੁਰ ਦੀਵ ਮਨ ਤਨ ਸੀਤਲ ਸਾਤ ਸਹਿਜ ਲਾਗ ਪ੍ਰਭ ਕੀ ਸੇਵ ਟੁੱਟੇ ਬੰਧਨ ਬੋਧਕਾਰ ਸਫਲ ਪੂਰਨ ਤੰਕੇ ਕਾਮ ਦੁਰਮਤ ਮਿਟੀ ਹਉ ਮੈਂ ਛੋਟੀ ਸਿਮਰਤ ਹਰ ਕੋ ਨਾਮ ਸਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਮਨ ਆਪ ਤਰਿਆ ਕੋ ਟੰਬਸਿਓ ਗੁਣ ਗੋਬਿੰਦ ਪ੍ਰਭ ਰਵਨਾ ਹਰ ਕੀ ਟੈਲ ਕਮਾਵਨੀ ਜਪਿਐ ਪ੍ਰਭ ਕਾ ਨਾਮ ਗੁਰਪੂਰੀ ਤੇ ਪਾਇਆ ਨਾਨਕ ਸੁਖ ਬਿਸਰਾਮ ਸਲੋਕ ਪੂਰਨ ਕਬਹੂ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜੈ ਸਵਾਇਆ ਨਾਨਕ ਹੋਤ ਨਾ ਘਾਟ ਪੌੜੀ ਪੂਰਨ ਮਾਪੂਰਨ ਪ੍ਰਭ ਏਕ ਕਰਨ ਕਰਨ ਸਮਰੱਥ ਜੀ ਜੰਤ ਦਿਆਲ ਪੁਰਖ ਸਭ ਉਪਰ ਜੰਗ ਕਾ ਹੱਥ ਗੁਣ ਨਿਦਾਨ ਗੋਬਿੰਦ ਗੁਰ ਕੀਆ ਜੰਗ ਕਾ ਹੋਈ ਅੰਤਰ ਜਾਮੀ ਪ੍ਰਭ ਸੁਜਾਨ ਅਲਖ ਨਰੰਜਨ ਸੋਈ ਬਾਰੇ ਬ੍ਰਹਮ ਪਰਮੇਸ਼ਰ ਸਭ ਬਿਦ ਜਾਣਨ ਹਾਰ ਸੰਤ ਸਹਾਈ ਸਰਨ ਜੋਗ ਆਠ ਪੈਰ ਨਮਸ਼ਕਾਰ ਆਕਥ ਕਥਾ ਨਾ ਬੂਜੀਐ ਸਿਮਰੋ ਹਰ ਕੇ ਚਰਨ ਪਤ ਤਿ ਉਧਾਰਨ ਆਥ ਨਾਥ ਨਾਨਕ ਪ੍ਰਭ ਕੀ ਸਰਨ ਸਲੋਕ ਹੈ ਦੁਖ ਬਿਨ ਸੇ ਸੈਸਾ ਗयो ਸਰਨ ਗਈ ਹਰ ਰਾਈ ਮਨ ਚੰਦੇ ਬਲ ਪਾਇਆ ਨਾਨਕ ਹਰ ਗੁਣ ਗਾਏ ਪੌੜੀ ਕੋਈ ਗਾਵੇ ਕੋ ਸੁਣੈ ਕੋਈ ਕਰੇ ਵਿਚਾਰ ਕੋ ਉਪਦੇਸੈ ਕੋ ਦਰੜੈ ਤਿਸ ਕਾ ਹੋਏ ਉਧਾਰ ਜੇ ਲੇਕ ਕਾਟੇ ਹੋਏ ਨਿਰਮਲਾਂ ਜਨਮ ਜਨਮ ਮਲ ਜਾਵਾਈ ਹਲ ਤੇ ਪੜਤ ਮਖਿਉ ਜਲਾ ਨੈ ਪੋਹੀ ਤਿਸ ਮਾਈ ਸੋ ਸੂਰਤਾ ਸੋ ਬੈਸਨੋ ਸੋ ਗਿਆਨਨੀ ਤਨਵੰਤ ਸੋ ਸੂਰਾ ਕਲਵੰਤ ਸੋਈ ਜਨ ਭਜਿਆ ਭਗਵੰਤ ਖਤਰੀ ਬ੍ਰਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ ਜਿਨ ਜਾਨਿਓ ਪ੍ਰਭ ਆਪਨਾ ਨਾਨਕ ਤਿਸੇ ਰਵਾਲ ਖਤਰੀ ਬ੍ਰਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ ਜਿਨ ਜਾਨਿਓ ਪ੍ਰਭ ਆਪਨਾ नानक तसेर वाल वाहे गुरू